ਪ੍ਰਭੂ ਮਨ ਦੀ ਜਾਂਚ ਕਰਦਾ ਹੈ ਅਤੇ ਮਨੁੱਖੀ ਦਿਲਾਂ ਨੂੰ ਪਰਖਦਾ ਹੈ। ਮਸੀਹ ਵਿੱਚ ਮੇਰੇ ਪਿਆਰੇ ਭਰਾਵੋ ਅਤੇ ਭੈਣੋ, ਅੱਜ ਦੇ ਪਹਿਲੇ ਪਾਠ ਵਿੱਚ ਅਸੀਂ ਦੇਖਦੇ ਹਾਂ, ਪ੍ਰਭੂ ਉਹਨਾਂ ਨੂੰ ਦੋਸ਼ੀ ਠਹਿਰਾਉਂਦਾ ਹੈ ਜੋ ਉਸ ਤੋਂ ਦੂਰ ਹੋ ਜਾਂਦੇ ਹਨ ਅਤੇ ਆਪਣੇ ਆਪ ਤੇ ਭਰੋਸਾ ਰੱਖਦੇ ਹਨ। ਪਰ ਪ੍ਰਭੂ ਇਹ ਵੀ ਕਹਿੰਦਾ ਹੈ ਕਿ ਮੈਂ ਉਹਨਾਂ ਨੂੰ ਅਸੀਸ ਦੇਵਾਂਗਾ ਜੋ ਮੇਰੇ ਉੱਤੇ ਭਰੋਸਾ ਰੱਖਦੇ ਹਨ। ਉਹ ਇਨਸਾਨ ਹਮੇਸ਼ਾ ਫਲਦਾਰ ਰਹਿੰਦਾ ਹੈ। ਉਸੇ ਤਰ੍ਹਾਂ ਅੱਜ ਦੀ ਅੰਜੀਲ ਵਿੱਚ ਅਸੀਂ ਦੇਖਦੇ ਹਾਂ ਇੱਕ ਧਨੀ ਆਦਮੀ ਅਤੇ ਲਾਜ਼ਰਸ ਦੀ ਰੂਪ ਕਥਾ, ਜਿਸ ਵਿੱਚ ਅਸੀਂ ਦੇਖਦੇ ਹਾਂ ਕਿ ਧਨੀ ਆਦਮੀ ਆਪਣਾ ਐਸ਼ਪ੍ਰਸਤੀ ਵਾਲਾ ਜੀਵਨ ਬਤੀਤ ਕਰ ਰਿਹਾ ਹੁੰਦਾ ਹੈ ਅਤੇ ਗਰੀਬ ਲਾਜ਼ਰ ਆਪਣਾ ਦੁੱਖਾਂ ਵਾਲਾ ਜੀਵਨ। ਮਸੀਹ ਵਿੱਚ ਮੇਰੇ ਪਿਆਰੇ ਭਰਾਵੋ ਅਤੇ ਭੈਣੋ, ਕਈ ਵਾਰ ਅਸੀਂ ਵੀ ਉਸ ਧਨੀ ਆਦਮੀ ਦੇ ਵਾਂਗੂ ਆਪਣਾ ਜੀਵਨ ਬਤੀਤ ਕਰਦੇ ਹਾਂ, ਜਦੋਂ ਅਸੀਂ ਆਪਣੇ ਭੈਣ ਭਰਾਵਾਂ ਨੂੰ ਉਹਨਾਂ ਦੇ ਦੁੱਖਾਂ ਦਰਦਾਂ ਦੇ ਵਿੱਚ ਛੱਡ ਦਿੰਦੇ ਹਾਂ, ਉਹਨਾਂ ਨੂੰ ਸਹਾਰਾ ਨਹੀਂ ਦਿੰਦੇ। ਅੱਜ ਦੇ ਦੋਨਾਂ ਪਾਠਾਂ ਵਿੱਚੋਂ ਸਾਨੂੰ ਇਹੀ ਸਿੱਖਣ ਲਈ ਮਿਲਦਾ ਹੈ, ਪ੍ਰਭੂ ਕਹਿੰਦਾ ਹੈ, ਜੋ ਇਨਸਾਨ ਆਪਣੇ ਆਪ ਤੇ ਭਰੋਸਾ ਰੱਖਦਾ ਹੈ, ਉਹ ਦੋਸ਼ੀ ਠਹਿਰਾਇਆ ਜਾਵੇਗਾ। ਆਓ ਅਸੀਂ ਅੱਜ ਪ੍ਰਾਰਥਨਾ ਕਰੀਏ ਅਤੇ ਖੁਦਾ ਦੇ ਕੋਲੋਂ ਇਹ ਵਰਦਾਨ ਮੰਗੀਏ ਕਿ ਅਸੀਂ ਆਪਣਾ ਭਰੋਸਾ ਹਮੇਸ਼ਾ ਖੁਦਾ ਉੱਤੇ ਰੱਖੀਏ ਅਤੇ ਹਮੇਸ਼ਾ ਆਪਣੇ ਭੈਣ ਭਰਾਵਾਂ ਦੀਆਂ ਲੋੜਾਂ ਤੇ ਜ਼ਰੂਰਤਾਂ ਵਿੱਚ ਉਹਨਾਂ ਦੀ ਮਦਦ ਕਰੀਏ।